ਅੰਮ੍ਰਿਤਸਰ ਦੇ ਵਿੱਚ ਅੰਬੇਡਕਰ ਦੀ ਮੂਰਤੀ ਟੁੱਟਣ ਤੇ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ ਹੈ। ਜਲੰਧਰ ਦੇ ਵਿੱਚ ਲੋਕਾਂ ਦੇ ਵੱਲੋਂ ਮੂਰਤੀ ਟੁੱਟਣ ਤੇ ਪ੍ਰਦਰਸ਼ਨ ਕੀਤਾ ਗਿਆ ਹੈ। ਵੱਖ-ਵੱਖ ਸੰਗਠਨਾਂ ਦੇ ਵੱਲੋਂ ਕੱਲ ਜਲੰਧਰ ਬੰਦ ਦੀ ਕਾਲ ਦਿੱਤੀ ਗਈ ਹੈ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਜਲੰਧਰ ਬੰਦ ਦੇ ਸੱਦਾ ਰਹੇਗਾ। ਉਕਤ ਦੋਸ਼ੀ ਦੇ ਖਿਲਾਫ ਕਾਰਵਾਈ ਨਾ ਹੋਈ ਤਾਂ ਫਿਰ ਸੰਘਰਸ਼ ਤੇਜ਼ ਹੋਵੇਗਾ।
ਅਰੁਣ ਸੰਦਲ ਆ ਜੀ, ਸਤਿਗੁਰੂ ਕਬੀਰ ਟਾਈਗਰ ਫੋਰਸ ਜਿਹੜਾ ਵਾ ਸਾਡਾ ਸੰਗਠਨ ਹੈਗਾ। ਹਾਂਜੀ, ਦੱਸੋ। ਇਦਾਂ ਜੀ, ਕੱਲ ਜੋ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਕੱਲ ਘਟਨਾ ਘਟੀ ਆ ਕਿ ਬਾਬਾ ਸਾਹਿਬ ਅੰਬੇਡਕਰ ਸਾਡੇ ਰਹਿਬਰ ਦੇ ਬੁੱਤ ਨੂੰ ਤੋੜਿਆ ਗਿਆ, ਨਾਲ ਜਿਹੜੀ ਉੱਥੇ ਪ੍ਰਤਿਮਾ ਬਣੀ ਸੀਗੀ ਸੰਵਿਧਾਨ ਦੀ, ਉਹਨੂੰ ਜਲਾਇਆ ਗਿਆ। ਤੇ ਪਤਾ ਲੱਗਿਆ ਵਾ ਕਿ 25 ਜਨਵਰੀ ਨੂੰ ਇੱਥੇ ਵੀ ਕੁਝ ਬੰਦੇ ਆਏ ਸੀਗੇ, ਇਸ ਸਾਡੇ ਰਹਿਬਰ ਦੇ ਚੌਂਕ ਦੇ ਅੰਦਰ ਨੂੰ ਐਂਟਰ ਹੋਣ ਨੂੰ ਕੋਸ਼ਿਸ਼ ਕਰ ਰਹੇ ਸੀਗੇ, ਪਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਤਾ। ਸੋ ਗੱਲ ਇਹ ਹੈ ਕਿ ਉੱਥੇ ਜੋ ਬੇਅਦਬੀ ਹੋਈ, ਉਹ ਬੇਅਦਬੀ ਇੱਥੇ ਵੀ ਹੋ ਸਕਦੀ ਸੀਗੀ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਕੱਲ ਜਿਹੜੀ ਸਮੁੱਚੇ ਸਾਡੇ ਦਲਿਤ ਭਾਈਚਾਰੇ ਵੱਲੋਂ, ਬਹੁਜਨ ਸਮਾਜ ਵੱਲੋਂ ਕੱਲ ਸਾਡੀ ਬੰਦ ਦੀ ਕੋਲ ਆ। ਕੱਲ 28 ਜਨਵਰੀ 2025 ਜਿਹੜਾ ਵਾ ਉਹ ਜਲੰਧਰ ਜਿਹੜਾ ਵਾ ਬੰਦ ਰਹੂਗਾ।
ਕੀ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਜਿਹੜੀਆਂ ਬਹਾਲ ਰਹਿਣਗੀਆਂ ਇਹਦੇ ਵਿੱਚ?
ਸੁਵਿਧਾਵਾਂ ਦੇਖੋ ਜੀ, ਸਾਡੀ ਦੁਕਾਨਦਾਰਾਂ ਨੂੰ ਅਪੀਲ ਹੈਗੀ ਆ। ਹਾਂ, ਸੁਵਿਧਾਵਾਂ ਇਹ ਹੈਗੀਆਂ ਕਿ ਮੈਡੀਕਲ ਫੈਸਿਲਿਟੀ ਜਿਹੜੀ ਆ ਉਹ ਲਾਗੂ ਰਹੂਗੀ। ਕੋਈ ਐਂਬੂਲੈਂਸ ਹੋ ਗਿਆ, ਕੋਈ ਫਾਇਰ ਬ੍ਰਿਗੇਡ ਹੋ ਗਿਆ, ਜਾਂ ਕੋਈ ਮੈਡੀਕਲ ਲਈ ਕੋਈ ਬੰਦਾ ਆ ਜਾ ਰਿਹਾ ਵਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਊਗੀ। ਅਦਰਵਾਈਜ਼ ਪੂਰਨ ਤੌਰ ਤੇ ਕੱਲ ਜਿਹੜਾ ਜਲੰਧਰ ਆ ਉਹ ਬੰਦ ਆ ਜੀ।
ਭਾਈ ਤੁਸੀਂ ਸਰ ਇੱਕ ਅਫਸਰਾਂ ਨੂੰ ਵੀ ਮਿਲੇ ਹੋ, ਵੱਡੇ ਅਧਿਕਾਰੀਆਂ ਨੂੰ ਵੀ ਮਿਲੇ ਹੋ, ਉਹਨਾਂ ਵੱਲੋਂ ਤੁਸੀਂ ਕੋਲ ਦੀ ਗੱਲ ਨਹੀਂ ਕੀਤੀ?
ਇਦਾਂ ਜੀ, ਪ੍ਰਸ਼ਾਸਨ ਨਾਲ ਗੱਲ ਕੀਤੀ ਆ, ਪਰ ਪ੍ਰਸ਼ਾਸਨ ਨੇ ਕੋਈ ਸਾਨੂੰ ਠੋਸ ਜਿਹੜਾ ਵਾ ਉਹ ਸਾਨੂੰ ਯਕੀਨ ਨਹੀਂ ਦਿਲਾਇਆ, ਸਾਡੇ ਜਿੰਨੇ ਵੀ ਸਾਡੇ ਸੀਨੀਅਰ ਆਗੂ ਸੀਗੇ। ਸੋ ਉਹਨਾਂ ਨੂੰ ਨਾ ਯਕੀਨ ਦਿਲਾਉਣ ਦੇ ਕਾਰਨ ਜਿੰਨਾ ਵੀ ਸਾਡਾ ਭਾਈਚਾਰਾ, ਜਿੰਨੇ ਵੀ ਸਾਡੇ ਜਥੇਬੰਦੀਆਂ ਇਕੱਠੀਆਂ ਹੋਈਆਂ ਸੀਗੀਆਂ, ਉਹ ਸਾਰਿਆਂ ਦਾ ਇਹ ਡਿਸੀਜਨ ਸੀਗਾ ਕਿ ਕੱਲ ਜਿਹੜਾ ਬੰਦ ਦੀ ਕੋਲ ਆ ਉਹ ਅਸੀਂ ਦਈਏ ਸਾਰੇ ਸਮਾਜ ਵੱਲੋਂ।
ਅੱਛਾ, ਇਸ ਤੋਂ ਇਲਾਵਾ ਜਿੱਦਾਂ ਗੱਲ ਕਰੀਏ, ਜੇ ਕੱਲ ਤੁਸੀਂ ਬੰਦ ਕਰਨ ਜਾ ਰਹੇ ਹੋ, ਉਸ ਤੋਂ ਬਾਅਦ ਵੀ ਪ੍ਰਸ਼ਾਸਨ ਕੋਈ ਸਾਹਮਣੇ ਨਹੀਂ ਲੈ ਕੇ ਆਉਂਦਾ, ਤੁਹਾਡੇ ਕੋਈ ਵਾਜਬ ਠੋਸ ਸਬੂਤ ਨਹੀਂ ਲੈ ਕੇ ਆਉਂਦਾ, ਤੇ ਉਸ ਤੋਂ ਬਾਅਦ ਕੀ ਕਾਰਵਾਈ ਹੈ?
ਦੇਖੋ, ਜੇ ਕੋਈ ਕਾਰਵਾਈ ਪ੍ਰਸ਼ਾਸਨ ਨਹੀਂ ਕਰਦਾ, ਇਹ ਤਾਂ ਜਲੰਧਰ ਬੰਦ ਆ, ਫਿਰ ਤੁਸੀਂ ਦੇਖੋਗੇ ਕੁਝ ਦਿਨਾਂ ਬਾਅਦ ਪੰਜਾਬ ਬੰਦ ਹੋਊਗਾ। ਜੇ ਫਿਰ ਵੀ ਕੋਈ ਕੰਮ ਨਹੀਂ ਹੋਊਗਾ, ਫਿਰ ਅਨਿਸ਼ਚਿਤ ਕਾਲ ਲਈ ਪੰਜਾਬ ਬੰਦ ਦੀ ਕੋਲ ਦੇਵਾਂਗੇ।
ਕੀ ਲੱਗਦਾ ਨਹੀਂ ਕਿ ਆਪਸੀ ਭਾਈਚਾਰੇ 'ਚ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂ, ਉਹ ਤੇ ਹੈਗੀ। ਦੇਖੋ, ਕੋਈ ਵੀ ਪੰਜੇ ਉਂਗਲਾਂ ਹੱਥ ਦੀਆਂ ਬਰਾਬਰ ਨਹੀਂ ਗੀਆਂ। ਮੈਂ ਨਹੀਂ ਕਹਿੰਦਾ ਕਿ ਪੂਰਾ ਸਮਾਜ ਹੀ ਖਰਾਬ ਆ, ਪਰ ਕੁਝ ਜਿਹੜੇ ਸ਼ਰਾਰਤੀ ਤੱਤਵ ਹੁੰਦੇ ਆ ਉਹ ਇਦਾਂ ਦਾ ਕੰਮ ਕਰਦੇ ਕਿ ਦੋ ਭਾਈਚਾਰੇ ਆਪਸ ਦੇ ਵਿੱਚ ਲੜਨ। ਠੀਕ ਹੈ ਜੀ। ਤੋਂ ਬਾਬਾ ਸਾਹਿਬ ਅੰਬੇਡਕਰ ਇਕੱਲੇ ਸਾਡੇ ਨਹੀਂ ਰਹਿਬਰ ਹੈਗੇ, ਉਹ ਸਮੁੱਚੇ ਜਾਤੀ ਦੇ, ਸਮੁੱਚੇ ਭਾਰਤ ਵਰਸ਼ ਦੇ, ਉਹ ਜਿੰਨੀਆਂ ਵੀ ਇੱਥੇ ਜਾਤਾਂ ਕੌਮਾਂ ਵਸਦੀਆਂ ਵਾ, ਉਹਨਾਂ ਨੇ ਸਾਰਿਆਂ ਦੇ ਲਈ ਕੰਮ ਕੀਤਾ ਵਾ, ਸਾਰਿਆਂ ਨੂੰ ਸਮਾਜ ਬਰਾਬਰ ਦੇ ਅਧਿਕਾਰ ਲਿਆ ਕੇ ਦਿੱਤੇ ਆ। ਸੋ ਉਹਨਾਂ ਦੀ ਜੇ ਬੇਅਦਬੀ ਆ ਤੇ ਉਹ ਸਮਝੋ ਕਿ ਪੂਰੇ ਭਾਰਤ ਦੀ ਬੇਅਦਬੀ ਆ।
ਜਿਹੜਾ।